ਜੀ।
ਕਹਿੰਦੇ ਕਿ ਪਰਿਵਾਰ ਦੇ ਵਿੱਚ ਇੱਕ ਜੀ ਸਰਕਾਰੀ ਨੌਕਰੀ ਲੱਗ ਜੇ, ਭਾਵੇਂ ਕਿਸੇ ਚੰਗੇ ਕੰਮ ਤੇ ਲੱਗ ਜੇ, ਤੇ ਕਈ ਪੀੜ੍ਹੀਆਂ ਹੀ ਸੁਧਰ ਜਾਂਦੀਆਂ ਨੇ। ਪਰ ਮੈਨੂੰ ਲੱਗਦਾ ਵੀ ਇਕੱਲੇ ਪਰਿਵਾਰ ਦੇ ਵਿੱਚ ਨਹੀਂ ਹੁੰਦਾ, ਜੇ ਇੱਕ ਬੰਦਾ ਕੋਈ ਚੰਗਾ ਨਿਕਲ ਜੇ, ਉਹਦੇ ਨਾਲ ਪਰਿਵਾਰ ਦੇ ਨਾਲ ਨਾਲ ਸਮਾਜ, ਫਿਰ ਸਮਾਜ ਤੋਂ ਦੇਸ਼ ਵੀ ਸੁਧਰਦਾ ਹੈ ਤੇ ਉਹਦਾ ਭਵਿੱਖ ਵੀ ਬਣਦਾ ਹੈ। ਇੱਕ ਖਬਰ ਆਈ ਹੈ ਕਿ ਇੱਕ ਪਿੰਡ ਦਾ ਕੋਈ ਪੁਲਿਸ ਵਾਲਾ, ਉਹ ਜਦੋਂ ਉਹਦੀ ਨੌਕਰੀ ਦੇ ਵਿੱਚ ਉੱਨਤੀ ਹੋਈ ਤਾਂ ਸਾਰੇ ਪਿੰਡ ਨੇ ਢੋਲ ਢਮੱਕੇ ਕੀਤੇ, ਡੀਜੇ ਚਲਾਇਆ, ਬੜੀ ਖੁਸ਼ੀ ਮਨਾਈ। ਕਿੱਥੋਂ ਦੀ ਇਹ ਖਬਰ ਹੈ ਜੀ? ਕਰੋ ਗੱਲ ਇਹਦੇ ਬਾਰੇ।
ਅੱਛਾ, ਚਲੋ, ਇਹ ਇੱਕ ਛੋਟੀ ਜਿਹੀ ਖਬਰ ਹੈ ਨਾ, ਇੱਕ ਨਿੱਕੀ ਜਿਹੀ ਖਬਰ ਹੈ ਜਿਹੜੀ ਤੁਸੀਂ ਕਿਹਾ ਵੀ ਚਲੋ ਸੋਮਵਾਰ ਦੀ ਸ਼ੁਰੂਆਤ ਵੈਸੇ ਵੀ ਢੋਲ ਢਮੱਕੇ ਨਾਲ ਹੋਵੇ ਤਾਂ ਬਿਹਤਰ ਆ।
ਜੀ। ਹੂੰ ਬਿਲਕੁਲ।
ਪਰ ਇਹ ਜਿਹੜਾ ਪਿੰਡ ਆ ਨਾ, ਨਯਾਬਾਸ ਪਿੰਡ ਆ, Neem Ka Thana Rajasthan ਦੇ ਵਿੱਚ, ਉੱਥੇ ਨਯਾਬਾਸ ਆ।
ਜੀ। ਹੂੰ ਜੀ।
ਇਸ ਪਿੰਡ ਦੇ ਵਿੱਚ 70ਵੇਂ ਚ ਇੱਕ ਘੇਰਾ ਪੈਂਦਾ
ਜੀ।
ਤੇ ਉਸ ਘੇਰੇ ਨੂੰ ਕਹਿ ਲਓ ਕਿ ਉਸ ਵੇਲੇ ਦਾ ਹੋਮ ਮਿਨਿਸਟਰ ਲੀਡ ਕਰ ਰਿਹਾ ਸੀਗਾ। ਹਿਸਾਬ ਲਾ ਲਓ, 5000 ਪੁਲਿਸ ਵਾਲੇ ਨੇ ਇਸ ਪਿੰਡ ਨੂੰ ਘੇਰਿਆ ਸੀ।
ਹੂੰ
ਕਿਉਂ? ਕਿਉਂਕਿ ਬਹੁਤਾ ਪਿੰਡ ਜਿਹੜਾ ਸੀਗਾ ਉਹ 2 ਨੰਬਰ ਦੇ ਕੰਮਾਂ 'ਚ ਲੱਗਾ ਹੋਇਆ ਸੀ।
ਜੀ।
ਇੱਥੋਂ ਤੱਕ ਇੱਕ ਕਹਾਣੀ ਮਸ਼ਹੂਰ ਹੈ ਕਿ ਕਿਸੇ ਜ਼ਿਮੀਂਦਾਰ ਦਾ ਊਠ ਖੁੱਲ੍ਹ ਗਿਆ। ਊਠ ਖੁੱਲ੍ਹਣ ਤੋਂ ਭਾਵ ਇਹ ਨਹੀਂ ਹੁੰਦਾ ਕਿ ਊਠ ਰੱਸਾ ਤੁੜਾ ਕੇ ਭੱਜ ਗਿਆ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਮਾਲ ਡੰਗਰ ਦੀ ਚੋਰੀ ਹੁੰਦੀ ਸੀ ਤੇ ਆਪਾਂ ਕਹਿੰਦੇ ਸਾਂ ਕਿ ਫਲਾਣਾ ਦਾ ਮਾਲ ਖੁੱਲ੍ਹ ਗਿਆ, ਲੈ ਗਏ ਵੀ ਖੋਲ੍ਹ ਕੇ।
ਹੂੰ ਜੀ ਜੀ ਜੀ।
ਤਾਂ ਜਦ ਪਤਾ ਲੱਗਿਆ ਵੀ ਆਹ ਬੰਦਾ ਜਿਹੜਾ ਇਹ ਊਠ ਖੋਲ੍ਹ ਕੇ ਲੈ ਆਇਆ, ਦੱਸਦੇ ਆ ਕਿ ਉਹ ਜ਼ਿਮੀਂਦਾਰ ਗਿਆ, ਪੁਲਿਸ ਵੀ ਲੈ ਗਿਆ ਨਾਲ।
ਜੀ।
ਉਹਨੇ ਆਖਿਆ ਊਠ ਤੇਰਾ ਮਿਲ ਜਾਊਗਾ, ਪਰ ਪੁਲਿਸ ਛੱਡ ਕੇ ਜਿਹਨੂੰ ਮਰਜ਼ੀ ਲੈ ਆ, Army ਲੈ ਆ, ਦੇਊਂਗਾ ਪੈਸੇ ਨਾਲ।
ਜੀ। ਹੂੰ
ਤੇ ਦੱਸਦੇ ਆ ਕਿ ਮੁੜ ਕੇ ਉਸ ਊਠ ਨੂੰ ਪੈਸੇ ਦੇ ਕੇ ਹੀ ਵਾਪਸ ਕਰਵਾਇਆ ਗਿਆ ਸੀਗਾ।
ਜੀ।
ਇਹ ਇਹੋ ਜਿਹਾ ਪਿੰਡ ਸੀ ਨਿਆਵਾਸ। ਹੁੰਦਾ ਕੀ ਆ ਕਿ ਜਿਹੜੇ ਘੇਰੇ ਦੀ ਮੈਂ ਤੁਹਾਨੂੰ ਗੱਲ ਦੱਸੀ ਆ ਕਿ ਉਸ ਦਰਮਿਆਨ ਇੱਥੇ ਇਹਨਾਂ ਦੇ ਇੱਕ IB 'ਚ Sub-Inspector ਲੱਗੇ ਹੁੰਦੇ ਸਨ।
ਜੀ।
IB raw ਜਿਹੜੀ ਆ ਉਸ ਤੋਂ ਬਾਅਦ ਹੀ ਮਸ਼ਹੂਰ ਹੁੰਦੀ ਆ, ਪਹਿਲਾਂ IB ਜ਼ਿਆਦਾ ਮਸ਼ਹੂਰ ਹੁੰਦੀ ਸੀ, ਇੰਟੈਲੀਜੈਂਸ ਬਿਊਰੋ ਜਿਹਨੂੰ ਆਪਾਂ ਕਹਿੰਦੇ ਆ।
ਜੀ ਜੀ। ਹੂੰ
ਤਾਂ ਉਹ ਜਿਹੜੇ ਉੱਥੇ Sub-Inspector ਸਾਹਿਬ ਸੀਗੇ, ਮੀਨਾ ਸਾਹਿਬ,
ਜੀ।
ਉਹਨੂੰ ਵੀ ਬਹੁਤ ਬਰੀਕੀ ਨਾਲ ਪੁੱਛਗਿੱਛ ਜਿਹੜੀ ਆ ਉਹਨਾਂ ਨੇ ਕੀਤੀ ਵੀ ਇਹ ਤੇ ਨਹੀਂ ਇਹਨਾਂ ਵਰਗਾ ਚੋਰ ਚਕਾਰਾਂ ਵਰਗਾ ਉਸ ਬੰਦੇ ਦੇ ਕਹਿ ਲਓ ਕਿ ਇਹ ਗੱਲ ਜਿਹੜੀ ਆ ਨਾ ਮਨ ਮਸਤਕ 'ਚ ਕਿੱਲ ਵਾਂਗੂ ਗੱਡੀ ਗਈ ਕਿ ਯਾਰ ਸਾਡੇ ਪਿੰਡ ਦਾ ਇਹ ਹਾਲ ਆ ਕਿ ਮੈਂ IB ਦਾ Sub-Inspector ਤੇ ਪੁਲਿਸ ਮੈਨੂੰ ਵੀ ਚੋਰਾਂ ਵਾਂਗੂ ਟਰੀਟ ਕਰ ਰਹੀ ਆ।
ਜੀ। ਖੁੱਭ ਗਈ। ਹਾਂ, ਬਿਲਕੁਲ। ਹੂੰ। ਜੀ। ਜੀ।
ਬਾਕੀ ਤੇ ਸਾਰੇ ਪਿੰਡ ਨਾਲ ਬਦਤਮੀਜ਼ੀ ਨਾਲ ਪੇਸ਼ ਆਉਣਾ ਹੀ ਸੀਗਾ, ਮੈਨੂੰ ਵੀ ਨਹੀਂ ਬਖਸ਼ਿਆ। ਉਹ ਕਹਿੰਦੇ ਭਾਈ ਇਹ ਇਹੀ ਕੁਝ ਕਰਦੇ ਆ, ਜਿਹੜੇ ਚੋਰ ਉਚੱਕੇ ਹੈਗੇ ਆ ਉਹ ਤੇ ਹੈਗੇ ਆ, ਇਹ ਜਦੋਂ ਪੁਲਿਸ ਆਉਂਦੀ ਆ ਜਿਹੜੇ ਬੰਦੇ ਸ਼ਰਾਫਤ ਨਾਲ ਆਪਣੀ ਜ਼ਿੰਦਗੀ ਜਿਉਂਦੇ ਆ ਇਹ ਉਹਨਾਂ ਦਾ ਵੀ ਜਲੂਸ ਕੱਢਦੇ ਆ।
ਜੀ।
ਉਹਨੇ ਆਖਿਆ ਕੋਈ ਗੱਲ ਨਹੀਂ। ਉਹਨੇ IAS ਦੀ ਤਿਆਰੀ ਕੀਤੀ, IAS ਪਹਿਲੀ ਤਿਆਰੀ ਸੀ, IAS ਲੱਗਾ।
ਜੀ। ਕਿਆ ਬਾਤ ਹੈ, ਕਿਆ।
ਉਹਨੇ ਆਖਿਆ ਕੋਈ ਗੱਲ ਨਹੀਂ, ਹੁਣ ਟੀਮ ਬਣਾਓ ਇੱਥੇ ਆਪਦੀ, ਜਿਹੜਾ ਚੋਰੀ ਕਰੂਗਾ ਉਹਦੀ ਆਪ ਹੀ ਇਨਫੋਰਮੇਸ਼ਨ ਦੇਣੀ ਆ, ਪੁਲਿਸ ਇੱਥੇ ਵੜ ਕੇ ਦਿਖਾਵੇ।
ਹੂੰ। ਜੀ। ਜੀ।
ਤੇ ਉਹਨੇ ਫਿਰ ਮੋਟੀਵੇਟ ਕੀਤਾ ਲੋਕਾਂ ਨੂੰ, ਉਹਨੇ ਆਖਿਆ ਮੇਰੀ ਗੱਲ ਸੁਣ ਲਓ, ਸਾਰੀ ਜ਼ਿੰਦਗੀ ਥਾਣਿਆਂ 'ਚ ਕਟੀਂਦੇ ਰਹੋਗੇ, ਸਾਰੀ ਜ਼ਿੰਦਗੀ ਇੱਜ਼ਤ ਮਾਸਾ ਮਾਸਾ ਤਾਰ ਤਾਰ ਰਹਿਣੀ ਆ, ਜੇ ਇੱਜ਼ਤ ਨਾਲ ਜਿਉਣਾ ਜੇ ਜਾਂ ਮਰਨਾ ਜੇ ਤੇ ਬੱਚੇ ਪੜ੍ਹਾਓ, ਕਰਜ਼ਾ ਚੁੱਕੋ, ਬਾਹਰ ਭੇਜੋ ਉਹਨਾਂ ਨੂੰ ਪੜ੍ਹਨ ਵਾਸਤੇ, ਪੜ੍ਹਾਈ ਜ਼ਰੂਰ ਕਰਵਾਓ।
ਜੀ। ਹੂੰ। ਜੀ। ਜੀ।
ਅੱਜ ਸੂਰਤ ਹਾਲ ਇਹ ਆ ਹਜ਼ੂਰ ਕਿ 800 ਘਰਾਂ ਵਾਲੇ ਇਸ ਪਿੰਡ ਦੇ ਵਿੱਚ 15 IAS ਆ, ਤੇ ਜੇ ਆਪਾਂ ਪਬਲਿਕ ਸਰਵੈਂਟ ਗਿਣ ਲਈਏ 25 ਆ।
ਹੂੰ। ਕਿਆ ਬਾਤ।
ਹੁਣ ਤੱਕ 1600 ਸਰਕਾਰੀ ਅਧਿਕਾਰੀ ਹੋ ਚੁੱਕੇ ਆ।
ਲਓ, ਤੇ ਬਹੁਤ ਵੱਡੀ ਗੱਲ ਹੈ ਜੀ।
ਮਤਲਬ ਕਿ ਇੱਕ ਪਿੰਡ ਚੋਂ 1600 ਬੰਦੇ ਨੌਕਰੀ ਕਰ ਗਏ ਜਾਂ ਕਰ ਰਹੇ ਆ ਜਾਂ ਜਿਸ ਤਰ੍ਹਾਂ ਵੀ ਆ।
ਹੂੰ। ਇਹ ਹੁੰਦਾ ਜਜ਼ਬਾ ਜੀ, ਇਹ ਹੁੰਦਾ ਮਾਰਗਦਰਸ਼ਨ।
ਤਾਂ ਮਤਲਬ ਕਿ ਪੜ੍ਹਾਈ ਨੇ ਇਸ ਪਿੰਡ ਦੀ ਤਕਦੀਰ ਹੀ ਬਦਲ ਦਿੱਤੀ।
ਜੀ।
ਅੱਜ ਇਹ ਜਿਹੜੀ ਤੁਸੀਂ ਖਬਰ ਛੋਟੀ ਜਿਹੀ ਕੀਤੀ ਹੈ ਕਿ ਕਿਸੇ ਨੂੰ ਬਈ ਜਦੋਂ ਪ੍ਰਮੋਸ਼ਨ ਮਿਲੀ ਤੇ ਕਿੱਡਾ ਧੂਮ-ਧਾਮ ਦੇ ਨਾਲ ਉੱਥੇ ਉਹ ਵੇਖਣ ਨੂੰ ਮਿਲਿਆ ਮੰਜ਼ਰ ਨਜ਼ਾਰਾ, ਪਰ ਅਸਲ ਦੇ ਵਿੱਚ ਇਹ ਉਸ ਪਿੰਡ ਦੇ ਘਰ ਘਰ ਦੀ ਕਹਾਣੀ ਆ।
ਹੂੰ। ਜੀ।
ਮਤਲਬ ਕਿ ਇਹੀ ਆ ਕਿ ਪੜ੍ਹਾਈ ਲਿਖਾਈ ਜਿਹੜੀ ਹੈ ਉਹ ਬਹੁਤ ਵੱਡੀ ਤੇ ਵਧੀਆ ਚੀਜ਼ ਆ।
ਬਿਲਕੁਲ ਬਿਲਕੁਲ।
ਮੈਂ ਤੇ ਇਸੇ ਕਰਕੇ ਕਹਿੰਦਾ ਕਿ ਯਾਰ ਸਾਡੇ ਇੱਥੇ ਇਹੋ ਜਿਹਾ ਮੋਟੀਵੇਸ਼ਨ ਹੈ ਨਹੀਂ, ਮਾਹੌਲ ਹੈ ਨਹੀਂਗਾ ਕਿ ਸਾਡੇ ਬੱਚੇ ਜਿਹੜੇ ਆ ਜਾਂਦੇ ਤਾਂ ਹੈਗੇ ਨੇ UPSC ਤੱਕ, ਪਰ ਇੰਨਾ ਜ਼ਿਆਦਾ ਨਹੀਂ ਹੈ।
ਜੀ। ਜੀ।
ਇਹ ਮਾਹੌਲ ਬਣ ਜਾਂਦਾ। ਵੈਸੇ ਇੱਕ ਪਿੰਡ ਆਪਣੇ ਏਰੀਏ 'ਚ ਹੈਗਾ ਜਿਹੜਾ ਮਾਸਟਰਾਂ ਦਾ ਪਿੰਡ ਵੱਜਦਾ, ਉੱਥੇ ਟੀਚਰ ਬਹੁਤ ਨੇ ਅਬੋਹਰ ਦੇ ਨੇੜੇ, ਤੇ ਇਸ ਤਰ੍ਹਾਂ ਪਿੰਡ ਬਣ ਜਾਂਦੇ ਆ ਜਿਹੜੇ ਫਿਰ ਬਈ ਕਹਿ ਲਓ ਕਿ ਬਹੁਤ ਸੋਭਾ ਖੱਟਦੇ ਆ, ਸਲੋਤਾ ਖੱਟਦੇ ਆ।
ਜੀ। ਹੂੰ ਹੂੰ।
ਸੋ ਇਸ ਪਿੰਡ ਦੀ ਕਹਾਣੀ ਜਿਹੜੀ ਹੈ ਉਹ ਕੁਝ ਇਸ ਤਰ੍ਹਾਂ ਦੀ ਹੈ।
ਜੀ।
ਜੀ।
ਮਿੰਟੂ ਜੀ, ਇੱਕ ਚੀਜ਼ ਬੜੀ ਮਤਲਬ ਚੰਗੀ ਲੱਗੀ ਮੈਨੂੰ, ਖੈਰ ਇੰਨਾ ਨਹੀਂ ਪਤਾ ਸੀ ਜਿੰਨਾ ਤੁਸੀਂ ਡਿਟੇਲ 'ਚ ਦੱਸਿਆ।
ਜੀ।
ਇੱਕ ਚੀਜ਼ ਜਿਹੜੀ ਬਹੁਤ ਵਧੀਆ ਇਹ ਲੱਗੀ ਕਿ ਚਲੋ ਇੱਕ ਜਿਹੜਾ ਮਾਰਗਦਰਸ਼ਨ ਹੁੰਦਾ ਹੈ ਤੇ Education, ਆਪਾਂ ਅੱਜ ਕੱਲ੍ਹ ਜੇ ਪੜ੍ਹਦੇ ਵੀ ਹੈ ਤਾਂ ਉਹ ਵੀ ਸਿਰਫ ਇੰਨਾ ਕੁ ਹੁੰਦਾ ਕਿ ਚੰਗੀ ਨੌਕਰੀ ਮਿਲ ਜੇ ਜਾਂ ਕੰਮ ਮਿਲ ਜੇ, ਪਰ ਕਿਤੇ ਨਾ ਕਿਤੇ Education ਜਿਹੜੀ ਉਹ ਲਾਈਫ ਸਟਾਈਲ ਜ਼ਰੂਰ ਦਿੰਦੀ ਹੈ, ਹੈ ਨਾ?
ਜੇ ਬੰਦਾ ਇਕੱਲਾ, ਉਹਨਾਂ ਨੇ ਵੀ ਇਕੱਲਾ ਇਹੀ ਸੋਚਿਆ ਹੁੰਦਾ ਵੀ ਮੈਂ ਨੌਕਰੀ ਲੱਗ ਗਿਆ ਤੇ ਬਹੁਤ ਹੈ, ਪਰ ਉਹ ਨਾਲ ਕਿੰਨਿਆਂ ਨੂੰ ਤੋਰਿਆ, ਉਹ ਬਹੁਤ ਵੱਡੀ ਗੱਲ ਹੈ।
ਨਹੀਂ, ਬਣ ਜਾਂਦਾ ਹੈ ਇਸ ਤਰ੍ਹਾਂ ਦਾ ਹੀ ਨਾ ਕਲਚਰ ਬਣ ਜਾਂਦਾ ਹੈ।
ਜੀ।
ਮੇਰੇ ਪਿੰਡ ਦੇ ਵਿੱਚ ਵੀ ਪਹਿਲਾਂ ਬਹੁਤ ਥੋੜ੍ਹੇ ਜਿਹੇ ਮੁਲਾਜ਼ਮ ਸੀਗੇ, ਬਾਅਦ ਦੇ ਵਿੱਚ ਮਤਲਬ ਕਿ ਮੁੰਡਿਆਂ ਨੇ ਖੇਡਣਾ ਖੁੱਡਣਾ ਸ਼ੁਰੂ ਕੀਤਾ, ਬੜੀ ਭਰਤੀ ਹੋਈ ਆ।
ਜੀ।
ਹੁਣ ਸਾਡਾ ਛੋਟਾ ਜਿਹਾ ਹੀ ਪਿੰਡ ਆ, ਕੋਈ ਬਹੁਤਾ ਨਹੀਂ, ਤੇ ਤੁਹਾਨੂੰ ਹਰੇਕ ਨਾਕੇ ਤੇ ਲਾਗੇ ਬੰਨੇ ਸਾਡਾ ਕੋਈ ਨਾ ਕੋਈ ਮੁੰਡਾ ਉੱਥੇ ਖਲੋਤਾ ਮਿਲ ਜਾਣਾ ਆ।
ਜੀ। ਹੂੰ ਹੂੰ ਹੂੰ।
ਤਾਂ ਗੱਲ ਇਹ ਆ ਕਿ ਇਸੇ ਤਰ੍ਹਾਂ Army 'ਚ ਗਏ ਮੁੰਡੇ, ਇਸੇ ਤਰ੍ਹਾਂ ਹੋਇਆ ਕਿ ਜਿਹੜੇ ਰਹਿ ਗਏ ਉਹ ਜਿਵੇਂ ਅੱਜ ਕੱਲ੍ਹ ਕੀ ਆ ਕਿ ਸਾਡੇ ਪਿੰਡੋਂ ਇੱਕ ਮੁੰਡਾ ਸੀ, ਸਾਡਾ ਨਾਂ ਹਮਸਾਇਆ ਹੀ ਸੀਗਾ, ਸਾਡੇ ਤੋਂ ਛੋਟਾ ਸੀਗਾ, ਬੜਾ ਬਦਨਾਮ ਸੀ ਉਹ ਵੀ।
ਜੀ। ਜੀ।
ਇੱਕ ਮਤਲਬ ਕਿ ਸਾਨੂੰ ਦੋ ਬੰਦਿਆਂ ਨੂੰ ਪਿੰਡ ਚੋਂ ਛੰਡੇ ਫੂਕੇ ਕਿਹਾ ਜਾਂਦਾ ਸੀ।
ਹੂੰ।
ਉਹ ਬੰਦੇ ਨੇ ਫਿਰ ਬਹੁਤ ਤਰੱਕੀ ਕੀਤੀ ਪ੍ਰਾਈਵੇਟ ਸੈਕਟਰ 'ਚ ਜਾ ਕੇ।
ਜੀ।
ਉਹ ਇੱਕ ਬੀ ਬਣਾਉਣ ਵਾਲੀ ਕੰਪਨੀ 'ਚ ਲੱਗਾ, ਉਹਦਾ ਨਾਮ ਵੀ ਉਹੀ ਪੈ ਗਿਆ ਮੁੜ ਕੇ।
ਹੂੰ।
ਤਾਂ ਉਹਨੇ ਬੜੀਆਂ ਕੰਪਨੀਆਂ ਦੇ ਵਿੱਚ ਹੁਣ ਮਤਲਬ ਕਿ ਚੰਗੀ ਤਗੜੀ ਪਦਵੀ ਆ। ਉਹਨੂੰ ਵੇਖ ਕੇ ਫਿਰ ਸਾਡੇ ਕੀ ਹੋਇਆ ਕਿ ਜਿਹੜੇ ਬੱਚੇ ਇਸ ਤਰ੍ਹਾਂ ਰਹਿ ਜਾਂਦੇ ਸਨ ਭਰਤੀ 'ਚ ਕਿਸੇ ਕਾਰਨ ਕਰਕੇ ਰਹੇ ਜਾਂ ਨਹੀਂ, ਤਾਂ ਉਹ ਕੀ ਆ ਕਿ ਉਸ ਸੈਕਟਰ 'ਚ ਚਲੇ ਗਏ।
ਜੀ।
ਹੁਣ ਖੇਤੀਬਾੜੀ ਦਾ ਤਜਰਬਾ, ਰੇਹ ਸਪਰੇਅ ਵਾਲੀ ਕੰਪਨੀ 'ਚ ਲੱਗੇ, ਨਾਲੇ ਤੇ ਉੱਥੋਂ ਆਪਦਾ ਖਰਚਾ ਵਰਚਾ ਸਾਰਾ ਜਿਵੇਂ ਮੁੰਡੇ ਖੁੰਡੇ ਕਰਦੇ ਆ ਉਹ ਕੱਢ ਲਿਆ, ਬਾਕੀ ਜੋ ਖਾਦ ਸਪਰੇਅ ਚਾਹੀਦੀ ਹੈ ਨਾਲ ਵਾਹੀ ਵੀ ਆਪਦੀ ਕਰੀ ਗਏ।
ਜੀ। ਹੂੰ ਹੂੰ ਹੂੰ। ਜੀ।
ਇਸ ਤਰ੍ਹਾਂ ਦਾ ਵੀ ਮਤਲਬ ਕਿ ਮਾਹੌਲ ਬਣ ਜਾਂਦਾ ਹੈ ਜਦੋਂ ਦਿਨ ਫਿਰਨੇ ਹੋਣ ਨਾ।
ਜੀ।
ਹੁਣ ਤਕਰੀਬਨ ਸਾਡੇ ਉੱਥੇ ਮੁੰਡਾ ਜਿਹੜਾ ਨਾ ਇੱਕ ਅੱਧਾ ਕੋਈ ਨਾ ਕੋਈ ਘਰ ਚੋਂ ਇਸ ਤਰ੍ਹਾਂ ਕੰਮ ਕਰਦਾ ਹੀ ਆ।
ਜੀ ਜੀ ਜੀ। ਸਤਨਾਮ ਪਾਲੀਆ ਜੀ ਕਹਿੰਦੇ ਕਿ ਅਸੀਂ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ 23 ਅਧਿਆਪਕ ਹਾਂ। ਖੈਰ ਬਹੁਤ ਸਾਰੇ ਸਾਡੇ ਪਿੰਡ 'ਚ ਵੀ ਬਹੁਤ ਪੁਲਿਸ ਵਾਲੇ ਨੇ ਜੀ, ਫੌਜੀ ਤੇ ਪੁਲਿਸ ਵਾਲੇ ਸਾਡੇ ਪਿੰਡ 'ਚ ਵੀ ਬੜੇ ਮੁੰਡੇ ਨੇ ਤੇ ਮਿਹਨਤ ਕਰਦੇ ਨੇ ਬਹੁਤ।
ਹਾਂਜੀ ਜੀ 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 ਜੀ, ਉਹ ਇਹ ਹੁੰਦੀ ਹੈ, ਕਹਾਣੀ ਹੁੰਦੀ ਹੈ ਜੀ, ਬਿਲਕੁਲ ਬਿਲਕੁਲ ਸਹੀ ਹੈ
ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ, ਬਹੁਤ ਵੱਡੀ ਖਬਰ ਹੈ।
ਜੀ।
ਇੱਕ ਰੈਲੀ ਦੇ ਵਿੱਚ ਡੋਨਾਲਡ ਟਰੰਪ ਸੰਬੋਧਨ ਕਰ ਰਹੇ ਆ, ਅਚਾਨਕ ਗੋਲੀ ਸ਼ੂਕਦੀ ਆਉਂਦੀ ਹੈ ਉਹਨਾਂ ਦੇ ਸਿਰ ਵੱਲ ਨੂੰ।
ਜੀ।
ਸ਼ੁਕਰ ਦੀ ਗੱਲ ਤਾਂ ਇਹ ਆ ਵੀ ਚਲੋ ਜਾਨ ਬਚ ਗਈ, ਪਰ ਇਹ ਜਿਹੜਾ ਅੰਤਰਰਾਸ਼ਟਰੀ ਲੈਵਲ ਦੀ ਰਾਜਨੀਤੀ ਦੇ ਵਿੱਚ ਵੀ ਦੇਖੀਏ ਤਾਂ ਜਾਂ ਦੂਸਰੀ ਸਾਰੇ ਆਪਾਂ ਦੇਖੀਏ।
ਹਾਂ ਜੀ ਬਿਲਕੁਲ, ਜੀਓ ਪੋਲਿਟਿਕਸ ਦੇ ਵਿੱਚ ਜਾਂ ਜੋ ਲੋਕਲ ਲੈਵਲ ਦੀ ਵੀ ਕਹਿ ਲਓ ਬਹੁਤ ਵੱਡੀ ਖਬਰ ਹੈ।
ਜੀ ਜੀ। ਬਿਲਕੁਲ, ਇਹ ਚੀਜ਼ ਕੀ ਸੰਕੇਤ ਕਰਦੀ ਹੈ ਕਿ ਭਵਿੱਖ ਦੇ ਵਿੱਚ ਇਦਾਂ ਦੀ ਕੀ ਇਹ ਚੀਜ਼ਾਂ ਦਿਖਦੀਆਂ ਨੇ ਰਾਜਨੀਤੀ ਦੇ ਵਿੱਚ?